ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ? ਮੇਰੀ ਕਦੇ ਠੀਕ ਠਾਕ, ਤੁਹਾਡੇ ਜਾਣਾ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਬੱਚੇ ਉਡਾਉਂਦੇ ਆਪਾਂ, ਕੱਢਦੇ ਆ ਇਧਰੋਂ ਤੇ ਆਪਾਂ ਚਾਰ ਪੰਜ ਬੱਚੇ ਕਰਨੇ ਆ ਬੰਦ। ਉਹ ਤੁਹਾਨੂੰ ਦਿਖਾਉਣਾ ਮੈਂ ਕਿਹੜੇ ਕਿਹੜੇ ਆ। ਹਾਂ ਵੀ ਭੋਲੂ ਰਾਮ ਤੇ ਆਪਣੀਆਂ ਪਜਾਮੀ ਮੌਜੀ ਨੇ ਬਈ ਤੇਰਾ ਆਂਡਾ ਰੱਖ ਲਿਆ, ਦੇਖ ਲਓ ਇਧਰ ਰੱਖੀ ਬੈਠੀ ਹੈ ਨਾ। ਇਹਨਾਂ ਚੋਂ ਆਪਾਂ ਬੰਦ ਕਰਨੇ ਆ। ਇੱਕ ਤਾਂ ਲਾਲ ਚੀਨਾ ਕਰਨਾ ਬਾਈ ਟੂਸੇ ਵਾਲਾ, ਉਹਦੇ ਖੜਾ ਆਹ ਵਾਲਾ, ਠੀਕ ਆ, ਆਹ ਵਾਲਾ ਆਹ ਖੜਾ ਨਾ। ਦੂਜਾ ਬੱਚਾ ਕਰਨਾ ਆਪਾਂ ਇੱਥੇ ਗੁਲਾਬੀ ਢਿੱਡ ਵਾਲਾ, ਫਿੱਕੇ ਵਾਲਾ ਸ਼ਾਖਾ। ਇਹ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ, ਚਾਰ ਮਹੀਨਿਆਂ ਦੇ ਕਰੀਬ ਹੋ ਚੁੱਕਿਆ ਉੜਦਿਆਂ ਨੂੰ। ਤੇ ਇੱਕ ਬੱਚਾ, ਦੋ ਬੱਚੇ ਪੱਠੇ ਆਪਣੇ ਜਿਹੜੇ ਬਾਈ ਦੀ ਮੈਂ ਉਡਾਉਣ ਲੱਗ ਗਿਆ ਸੀ, ਉਹ ਰੱਤਾ ਜਿਹਾ ਗੂੜਾ ਆਪਣਾ ਉਹ ਦੇ ਰਿਹਾ, ਤੇ ਇੱਕ ਇੱਥੇ ਹੋਰ ਆ ਕਾਂਤਾਂ ਵਾਲਾ, ਇਹ ਬਾਈ ਨਹੀਂ ਉਡਾਉਣੇ। ਬਾਕੀ ਛੋਟੇ ਹੋ ਮਗਰ ਬੈਠੇ ਆ, ਉਹ ਸਾਰੇ ਜਾਲ ਚ ਪਾਉਂਦੇ। ਉਹ ਵਾਲਾ ਚਿੱਟਾ, ਉਹ ਵਾਲਾ ਨਾਲ ਦਾ ਨਾਲ ਦਾ, ਸਾਰੇ ਉਹ ਜਿਹੜੇ ਹੈਗੇ ਨਾ ਪੰਜ ਛੇ, ਉਹ ਸਾਰੇ ਜਾਲ ਚ ਪਾਉਂਦੇ ਆਪਾਂ। ਤੇ ਇਹ ਹੁਣ ਭੁੱਖ ਜੀ ਦਿਖਾਉਂਦੇ ਆ, ਇਹਨਾਂ ਨੂੰ ਡੱਕਰ ਦੇਗੇ, ਇਹਨਾਂ ਦਾ ਕੰਮ ਓਕੇ ਕਰ ਦਿੰਦੇ ਆ ਜਮਾ। ਆਹ ਬੱਚਾ ਹਜੇ ਮੈਂ ਬਾਈ ਕੱਲ੍ਹ ਵਿੱਚ ਦੀ ਉਡਾਤਾ ਸੀਗਾ ਖਣੀ ਪਰਸੋਂ, ਆਹ ਵਾਲਾ ਇਹ ਡੰਡੇ ਵਾਲਾ, ਇਹ ਥੋੜ੍ਹਾ ਜਿਹਾ ਮਤਲਬ ਕਿ ਕਮਜ਼ੋਰ ਆ, ਮਤਲਬ ਕਿ ਹੱਡੀ ਨਹੀਂ ਗੀ ਇਹਦੀ ਹੈਗੀ, ਊਂ ਲਿੱਸਾ ਜਿਹਾ ਥੋੜ੍ਹਾ, ਤਾਂ ਕਰਕੇ ਉਡਾਉਂਦਾ ਨਹੀਂ ਫਿਰ ਮੈਂ ਇਹਨੂੰ। ਤੇ ਆਪਾਂ ਬਾਈ ਬਾਕੀ ਹੁਣ ਕੱਢ ਲਈਏ ਬਾਹਰ ਬੱਚੇ, ਤੇ ਉਹ ਜਿਹੜੇ ਆ ਜਾਲ 'ਚ ਪਾਉਣ ਵਾਲੇ ਉਹਨਾਂ ਨੂੰ ਜਾਲ 'ਚ ਪਾ ਲੈਂਦੇ ਆ, ਤੇ ਜਿਹੜੇ ਬੰਦ ਕਰਨ ਵਾਲੇ ਆ ਉਹ ਵਿੱਚ ਹੀ ਰਹਿਣ ਦਿੰਦੇ ਆ। ਠੀਕ ਹੈ ਜੀ, ਕੱਢਦਾ ਬਾਹਰ ਬਾਈ, ਸਵੇਰ ਤੁਹਾਨੂੰ ਮਿਲਦਾ ਮੈਂ। ਲਓ ਵੀ ਬਾਈ, ਆਹ ਕੱਢ ਲਏ ਆਪਾਂ ਬੱਚੇ ਬਾਹਰ, ਉਹ ਪਾਪੇ ਲੈ ਜਾਂਦੇ ਆ ਉਹਦੇ, ਇਹ ਵੇਖੋ ਮਾੜੇ ਜਿਹੇ ਡਰ ਕੇ ਉੱਡ ਜਾਂਦੇ ਆ। ਤੇ ਬਾਕੀ ਆਪਾਂ ਜਾਲ 'ਚ ਪਾਉਂਦੇ ਪਹਿਲਾਂ ਇਹਨਾਂ ਨੂੰ, ਡੱਕਰ ਦੇ ਡੱਕਰਨ ਵਾਲਿਆਂ ਨੂੰ। ਚਲੋ ਵੀ ਆਹ ਚੱਕ ਲਗੇ ਵਾਂਝੀ ਕਰਤੀ ਨਾ ਖਾਲੀ ਛਤਰੀ, ਆਏਂ ਉੜਦੇ ਆ ਬਾਈ ਇਹ ਜਿਹੜੇ ਇੱਧਰ ਰਹਿ ਗਏ। ਹੁਣ ਤੁਹਾਨੂੰ ਦਿਖਾਉਣਾ। ਇੱਕ ਤਾਂ ਆਪਾਂ ਬੰਦ ਕਰ ਲਿਆ, ਆ ਰਿਹਾ ਫਿਰ ਇੱਕ ਮਿੰਟ ਬਾਈ, ਆਏਂ ਨਹੀਂ ਤੁਹਾਨੂੰ ਪਤਾ ਲੱਗਣਾ, ਮੈਂ ਜਾਲ ਵਾਲੇ ਵੀ ਜਾਲ ਚ ਪਾਦਾ, ਉਹ ਜਿਹੜੇ ਚਿੱਟੇ ਜਿਹੇ ਸਾਰੇ ਬੈਠੇ ਨਵੇਂ ਗਜਾਉਣ ਵਾਲੇ, ਇਹ ਸਾਰੇ ਜਾਲ ਚ ਪਾਈਏ, ਫਿਰ ਪਤਾ ਲੱਗੂ। ਲਓ ਵੀ ਚੱਕੋ ਜੀ, ਆ ਰਹਿ ਗਿਆ ਸੀ ਬਈ ਅੰਦਰ ਇੱਕ, ਉਹ ਜਾ ਉੱਡ ਜਾ। ਆਹ ਪਾਤੇ ਬਈ ਨਵੇਂ ਸਾਰੇ ਬੱਚੇ, ਆਹ ਫਿਰਦੇ ਉੱਡੇ ਜਿਹੜੇ, ਤੇ ਆਹ ਰਹਿ ਗਏ। ਹੁਣ ਤੁਹਾਨੂੰ ਦੱਸ ਸਮਝਾਉਣਾ ਮੈਂ ਕੀ ਚੱਕਰ ਆ। ਤਾਂ ਦਾ ਜੋੜਾ ਹੋ ਗਿਆ ਉਹ ਉਵੇਂ ਆ। ਆ ਪਿਆ ਮੌਜੀ ਨਾਲ ਤਾਂ ਇਹ ਵੀ ਕੋਈ ਚੱਕਰ ਨਹੀਂ। ਉਹ ਜਿਹੜਾ ਰੱਤਾ ਵਾ ਉਹ ਬੰਦ ਆ। ਆਹ ਤਾਂ ਚਲੋ ਬੱਚਾ ਮੈਂ ਨਹੀਂ ਉਡਾਇਆ ਜਿਹਦੇ ਹਰਾ ਰੰਗ ਲੱਗ ਗਿਆ, ਇਹ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਕਮਜ਼ੋਰ ਆ, ਹਲਕਾ ਜਿਹਾ, ਮੈਂ ਕਿਹਾ ਚਲੋ ਰੈਸਟ ਦੇ ਦੇਈਏ। ਰੱਤਾ ਤੇ ਟੂਸੇ ਵਾਲਾ ਆਹ ਬੈਠਾ, ਇਹਦੇ ਮਗਰ ਗੁਲਾਬੀ ਢਿੱਡ ਵਾਲਾ, ਤੇ ਆਹ ਬੱਚਾ ਟੂਸੇ ਟੌਰੀ ਵਾਲਾ, ਗੁਲਾਬੀ ਟੂਸੇ ਜਿਹਦੇ ਆ ਰਿਹਾ। ਇਹ ਬਈ ਆਪਾਂ ਚਾਰ ਬੱਚੇ ਕਰ ਲਏ ਆ ਬੰਦ, ਤਿੰਨ ਆ ਮੇਰੇ ਹਿਸਾਬ ਨਾਲ, ਹਾਂ ਤਿੰਨ ਆ। ਇੱਕ ਅੰਤਾਂ ਵਾਲਾ ਉਹ ਬੈਠਾ ਮਗਰ ਪੱਠਾ, ਇਹ ਪੰਜ ਹੀ ਹੋ ਗਏ ਇਹ। ਤੇ ਇਹਨਾਂ ਨੂੰ ਬਾਈ ਹੁਣ ਆਪਾਂ ਨਹੀਂ ਉਡਾਇਆ ਕਰਨਾ, ਇਹਨਾਂ ਨੂੰ ਕੱਢਾਂਗੇ ਚੱਲ ਕੇ ਸੀਜ਼ਨ 'ਚ, ਠੀਕ ਹੈ ਜੀ। ਹੋਰ ਜਿਵੇਂ ਜਿਵੇਂ ਵੀ ਕੋਈ ਵੱਧ ਝਾੜੇ 'ਚ ਪਈ ਗਿਆ ਉਹਨੂੰ ਰੋਕੀ ਜਾਵਾਂਗੇ ਆਪਾਂ। ਬੱਚਿਆਂ 'ਚੋਂ ਜਿਹੜੇ ਉੱਡੀ ਜਾਂਦੇ ਆ ਇਹਨਾਂ 'ਚੋਂ ਆ ਆ ਗਏ ਸਾਰੇ ਭਾਪੇ ਵਾਲੇ ਆ ਜਾਂਦੇ ਆਪਣੇ ਦੇ। ਲੈ ਇਹਨੂੰ ਤਾਂ ਫਿਰ ਤਾੜਨ 'ਚ ਹੀ ਫਾਇਦਾ ਯਾਰ, ਇਹ ਕਹਿੰਦਾ ਨਹੀਂ ਉੱਡਣਾ ਲੱਗਦਾ। ਦੇਖ ਲੈਂਦੇ ਕੋਈ ਡੰਡੇ ਨਾਲ ਡਰਾ ਕੇ। ਚੱਲ ਉੱਠ ਗਿਆ ਉੱਠ ਗਿਆ ਉੱਠ ਗਿਆ। ਠੀਕ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਦੇਖਦੇ ਆ ਕਿਹੜਾ ਹੁਣ ਸੈੱਟ ਵੈਟ ਰਹਿੰਦਾ। ਝਾੜੇ ਝੂੜੇ 'ਚ ਜਿਹੜਾ ਪੈਂਦਾ ਉਹਨੂੰ ਆਪਾਂ ਖੁੱਡੇ 'ਚ ਰੱਖ ਦਾਂਗੇ ਬਾਫਰ ਪੈਕ ਕਰਕੇ। ਇੱਧਰਲੇ ਬਾਈ ਖੁੱਡੇ ਦੀ ਵੀ ਤੁਹਾਨੂੰ ਅਪਡੇਟ ਦੇ ਦਈਏ। ਆਹ kabootar ਦੇ ਕੱਢਣ ਵਾਲੇ ਆ ਬੱਚੇ, ਬੱਚੇ ਕੱਢ ਲੂਗੀ ਥੋੜੇ ਦਿਨਾਂ ਚ। ਪੂਰੀ ਵੀ ਬੈਠੀ ਜਾਂਦੀ ਰਹਿੰਦੀ ਆਂਡਿਆਂ ਤੇ, ਉਹ ਬੈਠੀ ਆ। ਬਾਕੀ ਇੱਕ ਜੋੜਾ ਆਹ ਛੱਡਤਾ ਸੀਗਾ ਤੇ ਇੱਕ ਆਹ ਜੋੜਾ ਇਹਨਾਂ ਦੇ ਹਜੇ ਧਰੇ ਨਹੀਂ ਨਾ ਇਹਨਾਂ ਨੇ ਗਾਡੂ ਨੇ ਧਰੇ ਆ। ਪਤਾ ਨਹੀਂ ਬਾਈ ਕੀ ਸਿਸਟਮ ਇਹਨਾਂ ਦਾ, ਪਤਾ ਨਹੀਂ ਤਾਂ ਦੱਸਿਓ ਬਾਈ ਯਾਰ ਤੁਸੀਂ ਕਮੈਂਟ ਕਰਕੇ ਦੱਸਿਓ। ਪਤਾ ਨਹੀਂ ਤਾਂ ਝਾੜੇ 'ਚ ਕਰਕੇ ਤਾਂ ਕਰਕੇ ਨਹੀਂ ਆਂਡੇ ਧਰਦੇ, ਆ ਵੀ ਝਾੜੇ 'ਚ ਤੇ ਪਤਾ ਨਹੀਂ ਕੋਈ ਹੋਰ ਚੱਕਰ ਹੈ ਯਾਰ। ਲਾਉਂਦੇ ਨਹੀਂ। ਹਾਂ ਬੱਚਾ ਤਾਂ ਨਹੀਂ ਕੱਢ ਲਿਆ, ਦਿਖਾਈ ਦਿਖਾਈ ਲੱਗਦਾ ਉਹ ਉਹ ਵੇ ਉਹ ਵੇ ਉਹ ਵੇ ਕਿਉਂ ਕਿਹਾ ਸੀ ਨਾ ਬਾਈ ਬੱਚਾ ਲੱਗਦਾ ਕੱਢ ਲਿਆ, ਬੱਚਾ ਕੱਢ ਹੀ ਬੈਠੀ ਆ। ਆਹ ਦੇਖ ਲਓ ਆਂਡਾ ਆ ਇੱਥੇ ਹੀ ਛੱਡ ਦਿੰਦੇ ਨੇ ਚੂਰਮਾ ਬਣਾ ਕੇ, ਕਿਉਂਕਿ ਇਹ ਦਿਨ ਨਾ ਹੋਣ ਵਾਲੇ ਸੀਗੇ ਪੂਰੇ। ਤੇ ਵਾਹਿਗੁਰੂ ਕਰੇ ਵੀ ਦੂਜਾ ਵੀ ਕੱਢ ਲਵੇ ਬੱਚਾ। ਚੱਕੋ ਕੈਲਸ਼ੀਅਮ ਪ੍ਰੋਟੀਨ ਸਾਰਾ ਕੁਛ ਪੂਰਾ। ਇੱਕ ਮਿੰਟ ਆਪਾਂ ਦੂਜਾ ਵੀ ਬਾਈ ਆਂਡਾ ਚੈੱਕ ਕਰ ਲਈਏ, ਕਈ ਵਾਰ ਨਾ ਪਤਾ ਨਹੀਂ ਹੁੰਦਾ। ਠੀਕ ਹੈ ਠੀਕ ਹੈ ਠੀਕ ਹੈ। ਆਹ ਦੇਖ ਲਓ ਕਰੈਕ ਆਇਆ ਹੋਇਆ ਬਾਈ ਯਾਰ। ਆਹ ਦੇਖੋ ਪਤਾ ਨਹੀਂ ਲੰਗੂਰ ਕਿੱਥੋਂ ਆ ਗਿਆ। ਆਹ ਦੇਖੋ ਇਧਰ, ਵੇਖੋ ਇਧਰ ਕੁੱਕੜ ਨਾ ਕੋ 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 ਕਰੀ ਜਾਂਦੇ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਉਧਰ ਟੱਪ ਗਿਆ, ਉਹ ਦੇਖੋ ਉਧਰ। ਬਾਈ ਯਾਰ ਇੱਕਦਮ ਹੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ, ਸੁੰਨ ਹੀ ਹੋ ਗਿਆ ਦਿਮਾਗ। ਕੁੱਕੜ ਨੇ ਕੋ ਕੋ ਕਰੀ ਜਾਂਦੇ। ਮੈਂ ਇੱਧਰ ਖੁੱਡੇ 'ਚ ਸੀਗਾ ਵੱਡੇ 'ਚ ਜੋੜਿਆਂ ਵਾਲੇ 'ਚ, ਤੇ ਮੈਂ ਦੇਖਿਆ ਬਾਈ ਉਧਰੋਂ ਆਇਆ ਮਗਰੋਂ, ਉਹ ਪਿਛਲੇ ਪਾਸੇ ਉਹ ਕੰਧ ਤੋਂ ਉਧਰ ਦਰਖਤ ਰੁੱਖ ਤੋਂ ਪਤਾ ਨਹੀਂ ਕਿਵੇਂ ਝੂਟ ਕੇ ਮੌਨ ਇੱਥੋਂ ਐਂ ਤੁਰਿਆ ਆਵੇ। ਤੇ ਬਾਂਦਰ ਸੀਗਾ ਬਾਈ ਇੱਥੇ ਜਦੋਂ ਆਇਆ ਤੇ ਮੈਂ ਸ਼ੀਸ਼ੂ ਜੀ ਕੀਤਾ, ਫਿਰ ਮੈਂ ਕੈਮਰਾ ਚੱਕਿਆ, ਮੈਂ ਰਿਕਾਰਡ ਵੀ ਕੀਤਾ। ਮੈਂ ਕੈਮਰਾ ਬੰਦ ਕਰਕੇ ਨਾ ਬੱਚਾ ਵੇਂਦਾ ਸੀ ਜਿਹੜਾ ਨਿਕਲਣ ਵਾਲਾ, ਤੇ ਇੱਥੋਂ ਫਿਰ ਐਂ ਚੜਿਆ ਬਾਈ ਕੰਧ ਤੇ, ਐਂ ਜਾਂਦਾ ਜਾਂਦਾ ਆਹ ਪੌੜੀ ਤੋਂ ਹੋ ਕੇ ਥੱਲੇ ਦੀ ਤੇ ਥੱਲੇ ਇੱਧਰ ਬਾਈ ਗਲੀ 'ਚ ਚੱਲ ਗਿਆ। ਦਿਖਾਉਣਾ ਤੁਹਾਨੂੰ ਮੈਂ, ਖੜ ਜਾਓ।
ਲਓ ਬਾਈ, ਉਹ ਉਧਰ ਨੂੰ ਤੁਰ ਗਿਆ ਸਾਹਮਣੇ, ਪਤਾ ਨਹੀਂ ਹੁਣ ਕਿੱਧਰ ਵੜ ਗਿਆ। ਜੇ ਇੱਧਰ ਨੂੰ ਆ ਗਿਆ ਫਿਰ ਤੁਹਾਨੂੰ ਦਿਖਾਊਂਗਾ ਮੈਂ। ਤੇ ਬਾਕੀ ਬਾਈ ਮੈਂ ਤਾਂ ਪੁੱਛੋ ਨਾ, ਮੈਂ ਦਿਮਾਗ ਹੀ ਸੁੰਨ ਹੋ ਗਿਆ। ਮੈਂ ਕਿਹਾ ਪਤਾ ਨਹੀਂ ਆਹ ਕੀ ਚੀਜ਼ ਤੁਰੀ ਆਉਂਦੀ, ਪਹਿਲਾਂ ਪਤਾ ਹੀ ਨਹੀਂ ਲੱਗਿਆ। ਉਹ ਉੱਥੇ ਸੀਗਾ ਤੁਰਿਆ ਆਉਂਦਾ ਮੌਜ ਨਾਲ ਇੱਧਰੋਂ ਆਏ। ਤੇ ਕੁੱਕੜ ਆਪਣੇ ਡਰ ਕੇ ਪਤਾ ਨਹੀਂ ਉਹਦੇ ਕਿੱਧਰ ਵੜੇ ਵੇ ਆ। ਚੱਲ ਕੇ ਦੇਖਦੇ ਆ, ਖੜ ਜਾਓ। ਕੀਤਾ ਤਾਂ ਮੈਂ ਥੋੜਾ ਜਿਹਾ ਰਿਕਾਰਡ ਆ। ਬਈ ਗੋਰੀ ਵੀ ਆ ਗਏ, ਗੋਰੀ ਨੂੰ ਮੈਂ ਵੀਡੀਓ ਦਿਖਾਈ। ਗੋਰੀ ਦੱਸੀ ਬਾਈ ਕਿੱਡਾ ਸੀਗਾ।
ਬਹੁਤ ਡਬਲ ਪ੍ਰੋਜੈਕਟ ਸੀਗਾ।
ਉਧਰ ਲੰਘ ਗਿਆ, ਪਤਾ ਨਹੀਂ ਉਹ ਉਹ ਦਰਖਤਾਂ ਦੇ ਵਿੱਚ ਨਾ ਪਤਾ ਨਹੀਂ ਕਿੱਧਰ ਵੜ ਗਿਆ, ਪਤਾ ਨਹੀਂ ਤੋਂ ਦੂਜੇ ਮਹੱਲੇ 'ਚ ਉੱਠ ਗਿਆ ਹਨਾ, ਪਤਾ ਨਹੀਂ ਕਿੱਧਰ ਚੱਲ ਗਿਆ ਯਾਰ। ਬਾਈ ਓਹੋ, ਮੈਂ ਤੁਹਾਨੂੰ ਕਹੀ ਜਾਂਦਾ, ਮੈਂ ਹੈਰਾਨ ਹੋ ਗਿਆ ਵੇਖ ਕੇ। ਮੈਂ ਕਿਹਾ ਯਾਰ ਆਹ ਕਿੱਥੋਂ ਗਿਆ ਇਹ ਏਡਾ ਵੱਡਾ ਜਾਨਵਰ, ਇਹ ਕਿੱਥੋਂ ਆ ਗਿਆ ਏਡਾ ਵੱਡਾ ਜਾਨਵਰ, ਫੁੱਲ ਅਡਲਟ ਬਾਂਦਰ। ਚਲੋ ਨਾ ਨਹੀਂ ਕਹਿੰਦੇ ਸਵੇਰੇ ਸਵੇਰੇ ਲੈਣਾ ਚਾਹੀਦਾ। ਤੇ ਬਾਕੀ ਯਾਰ ਸਕੂਲ ਵੇਲੇ ਦੇ ਇਹ ਵਹਿਮ ਪਾਲੇ ਵੀ ਆਪਾਂ ਵੀ ਛਿੱਤਰ ਪੈਂਦੇ, ਇਹ ਵਹਿਮ ਹੀ ਹੁੰਦਾ ਸਿਰਫ, ਕਿਤੇ ਨਹੀਂ ਛਿੱਤਰ ਛੁੱਤਰ ਪੈਂਦੇ। ਆਪਦਾ ਬਾਈ ਕੰਮ ਕਰੇ, ਐਂ ਕਿਵੇਂ ਛਿੱਤਰ ਪੈ ਜਾਣਗੇ। ਓਕੇ ਜੀ, ਆਹ ਫਿਰਦੇ ਬਾਈ ਸਾਰੇ ਜਾਨਵਰ ਠੀਕ ਆ, ਫਿਰਦੇ ਰਹਿੰਦੇ। ਕੁਕੜੀਆਂ ਹੈਗੀਆਂ ਬਾਈ, ਦੋਨੇ ਸੈੱਟ ਆ। ਉਵੇਂ ਵੈਸੇ ਹੀ ਇਹਨਾਂ ਨੇ ਰੌਲਾ ਚੱਕਤਾ ਸੀਗਾ।
ਜਿੱਥੇ ਕੁਕੜੀਆਂ ਘੁੰਮਦੀਆਂ ਉੱਥੇ ਬੰਦੇ ਘੁੰਮਦੇ।
ਤੇ ਹੋਰ ਮੈਂ ਤਾਂ ਕਿਹਾ ਵੀ ਵੇਖੀ ਕਿਤੇ ਹਮਲਾ ਹੀ ਨਾ ਕਰ ਦੇਵੇ ਇਹਨਾਂ ਦੇ ਕਿਤੇ। ਮੈਂ ਤਾਂ ਇੱਥੋਂ ਹੀ ਸ਼ੀਸ਼ੀ ਕਰਨ ਲੱਗਾ, ਮੈਂ ਇਹ ਡਾਂਗ ਤਾਂ ਪਈ ਹੋਈ ਆ ਫਿਰ ਆਦੇ ਇੱਧਰ ਉੱਧਰ ਨੂੰ ਆਉਣ ਲੱਗਾ, ਮੈਂ ਕਿਹਾ ਡੱਕਰ ਦਾਂਗੇ, ਤੇ ਬਾਬਾ ਆਪ ਹੀ ਭੱਜ ਗਿਆ। ਚਲੋ ਠੀਕ ਹੈ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਯੂਟਿਊਬ ਵੀਡੀਓ ਕਿਧਰ। ਬਾਏ ਮਿੱਤਰੋ, ਸਤਿ ਸ੍ਰੀ ਅਕਾਲ।
ਗੱਲ ਸੁਣ।
ਹਾਂ ਹਾਂ ਹਾਂ।